ਚਾਲੀ ਪੰਜਾਹ ਲੱਖ ਰੁਪਏ ਵੀਰੇ ਪਾਰਟੀ ਤੇ ਲਾਇਆ ਬਿਨਾਂ ਕਿਸੇ ਲਾਲਚ ਤੋਂ, ਲੋਕਾਂ ਦੇ ਭਲੇ ਲਈ। ਬਟ ਬਟ ਸਾਨੂੰ ਹਮੇਸ਼ਾ ਨਿਰਾਸ਼ਾ ਹੀ ਹਾਸਲ ਪਈ। ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ, ਸਾਡੇ ਮੈਂਬਰ ਸਾਹਿਬਾਨਾਂ ਨੂੰ ਘਰਾਂ 'ਚ ਜਾ ਜਾ ਕੇ ਉਹਨਾਂ ਨੂੰ ਆਪਣੇ ਘਰਾਂ 'ਚ ਸੱਦ ਸੱਦ ਕੇ ਕਿਹਾ ਜਾ ਰਿਹਾ ਕਿ ਤੁਹਾਡੀ ਤੁਸੀਂ ਹਿੱਤਪਾਲ ਸਿੰਘ ਦੀ ਪੰਚਾਇਤ ਤੋੜ ਦਿਓ। ਸਾਡੀ ਤਾਂ ਵੀਰੇ ਪੰਚਾਇਤ ਤੋੜਨ ਨੂੰ ਫਿਰ ਰਹੇ ਨੇ। ਆਡੀਓ ਹੈਗੀ ਆ ਮੇਰੇ ਕੋਲ, ਵੀਡੀਓ ਹੈਗੀ ਆ ਉਹਨਾਂ ਨਾਲ ਗੱਲ ਕਰਦੇ ਹੋਏ। ਜਦੋਂ ਮੈਂ ਉਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਸਰ ਤੁਸੀਂ ਬੋਲੀ ਕਿਉਂ ਨਹੀਂ ਕਰਾ ਰਹੇ? ਤੇ ਉਹਨਾਂ ਦੀ ਵਰਡਿੰਗ ਇਹ ਸੀ, ਕੋਈ ਬੋਲੀ ਬੋਲੀ ਨਹੀਂ ਉਹ ਹੋਣੀ, ਮੇਰੇ ਪਾਰਟੀ ਦੇ ਬੰਦੇ ਆ, ਮੈਂ ਅਕੋਮੋਡੇਟ ਕਰਨਾ ਵਾ, ਮੈਂ ਬੋਲੀ ਨਹੀਂ ਕਰਾਉਣ ਦੇਣੀ।
ਜੀ, ਕਿਹਨਾਂ ਵੱਲੋਂ ਰੋਕਿਆ ਗਿਆ ਜੀ ਤੁਹਾਨੂੰ ਬੋਲੀ ਕਰਨ ਤੋਂ?
ਸਾਨੂੰ ਮੈਨੂੰ ਦੁੱਖ ਹੋ ਰਿਹਾ ਦੱਸਦੇ ਹੋਏ, ਇਹ ਰਮਨ ਬਹਿਲ ਸਾਹਿਬ ਚੇਅਰਮੈਨ ਨੇ। ਸਾਨੂੰ ਇਹ ਵੀ ਗੱਲ ਕਹੀ ਗਈ ਕਿ ਜੇ ਪੰਦਰਾਂ ਕਿੱਲੇ ਜ਼ਮੀਨ ਆ ਤਾਂ ਅੱਧੀ ਅੱਧੀ ਕਰ ਲਓ, ਸਾਨੂੰ ਇਹੋ ਜਿਹੇ ਕੰਮ ਦੀ ਕੋਈ ਲੋੜ ਨਹੀਂ, ਤੁਸੀਂ ਸਾਡੀ ਬੋਲੀ ਹੋ ਲੈਣ।
ਜੀ। ਜੀ।
ਪਰ ਚੱਕਰ ਆ ਕਿ ਬੋਲੀ ਹੋਣ ਨਹੀਂ ਦਿੱਤੀ ਜਾ ਰਹੀ। ਮੇਰੇ ਫਾਦਰ ਤਾਂ ਇੰਨੇ ਡਿਮੋਰਲਾਈਜ਼ ਹੋਏ ਪਏ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤੁਸੀਂ ਬੇਸ਼ੱਕ ਸਾਡੇ ਪਿੰਡ ਚੋਂ ਕੱਲੇ ਕੱਲੇ ਘਰ 'ਚ ਜਾ ਕੇ ਪੁੱਛ ਸਕਦੇ ਹੋ ਕਿ ਹਿੱਤਪਾਲ ਸਿੰਘ ਕੌਣ ਆ, ਉਹਨੇ ਕੀ ਕੰਮ ਕੀਤੇ ਨੇ ਤੇ ਉਹ ਕੀ ਕਰ ਰਿਹਾ। ਤੇ ਜੇ ਤੁਹਾਨੂੰ ਇੱਕ ਬੰਦਾ ਵੀ ਗਲਤ ਕਹਿ ਜੇ, ਅਸੀਂ ਵੀਰੇ ਦੇਣਦਾਰ ਹੋਵਾਂਗੇ।
ਜੀ।
ਹੁਣ ਜਦੋਂ ਵੀਰੇ ਅਫਸਰਾਂ ਤੇ ਪ੍ਰੈਸ਼ਰ ਪੈਂਦਾ, ਹੁਣ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ, ਅਫਸਰ ਤਾਂ ਚਲੋ ਬੱਝੇ ਹੁੰਦੇ ਆ।
ਹਾਂਜੀ।
ਹੁਣ ਉਹਨਾਂ ਤੇ ਪ੍ਰੈਸ਼ਰ ਪਿਆ, ਹੌਲੀ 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 ਤਰੀਕਾਂ ਅੱਗੇ ਪੈਂਦੀਆਂ ਗਈਆਂ, ਪੈਂਦੀਆਂ ਗਈਆਂ, ਪੈਂਦੀਆਂ ਗਈਆਂ।
ਜੀ।
ਹੁਣ ਅਠਾਈ ਤਰੀਕ ਤੱਕ ਦਾ ਸਮਾਂ ਵੀਰ ਜੀ, ਹਾਈ ਕੋਰਟ ਦੇ ਜਿਹੜਾ ਆਰਡਰ ਮਿਲਿਆ।
ਤੁਸੀਂ ਵੀ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਹੋ, ਚੇਅਰਮੈਨ ਸਾਹਿਬ ਵੀ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਨੇ, ਫਿਰ ਵੀ ਉਹਨਾਂ ਦੀ ਰੁਕਾਵਟ ਕਿਉਂ ਪਾਈ ਜਾ ਰਹੀ ਹੈ? ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ R M B television ਦੇ ਨਾਲ। ਮੈਂ ਸੁਰਿੰਦਰ ਕੰਬੋਜ। ਗੱਲ ਕਰਦੇ ਹਾਂ ਗੁਰਦਾਸਪੁਰ ਦੇ ਪਿੰਡ ਬਬਰੀ ਨੰਗਲ ਦੀ, ਜਿੱਥੋਂ ਦੀ ਮਹਿਲਾ ਸਰਪੰਚ ਸੁਖਦੇਵ ਕੌਰ ਨੂੰ ਆਪਣੀ ਹੀ ਪਾਰਟੀ ਦੇ ਚੇਅਰਮੈਨ ਦੇ ਵੱਲੋਂ ਦਬਾਇਆ ਜਾ ਰਿਹਾ ਹੈ। ਉਹਨਾਂ ਨੂੰ ਪੰਚਾਇਤੀ ਜ਼ਮੀਨ ਦੀ ਬੋਲੀ ਤੱਕ ਨਹੀਂ ਕੀਤੀ ਕਰਨ ਦਿੱਤੀ ਜਾ ਰਹੀ। ਉਸੇ ਬਾਬਤ ਸਾਡੇ ਨਾਲ ਇਟਲੀ ਤੋਂ ਕਾਲ ਤੇ ਜੁੜੇ ਨੇ ਬਾਈ ਅਰਸ਼ ਗਿੱਲ। ਅਰਸ਼ ਗਿੱਲ ਜੀ ਸੁਖਦੇਵ ਕੌਰ ਦੇ ਬੇਟੇ ਨੇ। ਅਰਸ਼ ਗਿੱਲ ਜੀ, ਸਵਾਗਤ ਹੈ ਤੁਹਾਡਾ R M B television ਤੇ।
ਸਤਿ ਸ਼੍ਰੀ ਅਕਾਲ ਭਾਜੀ, thank you.
ਬਾਈ ਜੀ, ਕਿਵੇਂ ਦੇਖਦੇ ਹੋ, ਇਹ ਮਸਲਾ ਕੀ ਹੈ ਜੀ ਤੁਹਾਡੇ ਪਿੰਡ ਦਾ?
ਹਾਂਜੀ ਵੀਰੇ, ਮਸਲਾ ਇਹ ਆ ਕਿ ਮੇਰੇ ਫਾਦਰ ਸਾਹਿਬ ਆਮ ਆਦਮੀ ਪਾਰਟੀ ਤੋਂ ਪੰਦਰਾਂ ਸਾਲ ਤੋਂ ਲਗਾਤਾਰ ਬਲਾਕ ਪ੍ਰੈਜ਼ੀਡੈਂਟ ਨੇ।
ਜੀ।
ਤੇ ਵੀਰੇ ਜਦੋਂ ਕੋਈ ਵੀ ਪੋਲਿੰਗ ਏਜੰਟ ਡਰਦਾ ਬਹਿੰਦਾ ਨਹੀਂ ਸੀ ਨਾ ਹੁੰਦਾ, ਮਤਲਬ ਬਿਲਕੁਲ ਕੋਈ ਨਹੀਂ ਸੀ ਹੁੰਦਾ, ਉਹਨਾਂ ਟਾਈਮਾਂ ਦੇ ਵਿੱਚ ਵੀਰੇ ਅਸੀਂ ਮੇਰੇ ਫਾਦਰ ਸਾਹਿਬ ਨੇ ਪਾਰਟੀ ਲਈ ਕੰਮ ਕੀਤਾ। ਤੇ ਮੈਂ ਹੱਥੀਂ ਬਹੁਤਾ ਨਹੀਂ, ਮੈਂ ਚਾਲੀ ਪੰਜਾਹ ਲੱਖ ਰੁਪਏ ਵੀਰੇ ਪਾਰਟੀ ਤੇ ਲਾਇਆ ਬਿਨਾਂ ਕਿਸੇ ਲਾਲਚ ਤੋਂ, ਲੋਕਾਂ ਦੇ ਭਲੇ ਲਈ।
ਜੀ।
ਤੇ ਚਲੋ ਫਿਰ ਵੀਰੇ ਹੌਲੀ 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 ਚਲੋ ਦੋ ਚੋਣਾਂ ਵੀ ਹਾਰੇ, ਐਮਪੀ ਦੀਆਂ ਚੋਣਾਂ ਹੋਈਆਂ ਸਤਾਰਾਂ ਚ, ਮੈਂ ਆਪ ਉੱਥੇ ਸੀਗਾ, ਮੈਂ ਆਪ ਚੋਣ ਪ੍ਰਚਾਰ ਕੀਤਾ। ਸਾਨੂੰ ਬੜੀਆਂ ਆਸਾਂ ਸੀਗੀਆਂ ਕਿ ਚਲੋ ਅਸੀਂ ਲੋਕਾਂ ਦਾ ਭਲਾ ਕਰਾਂਗੇ।
ਹੂੰ।
ਤੇ ਬਾਅਦ ਵਿੱਚ ਚਲੋ ਬਾਈ ਦੇ ਵਿੱਚ ਅਸੀਂ ਜਿੱਤ ਗਏ, ਬੜਾ ਬੜੀ ਸਾਨੂੰ ਖੁਸ਼ੀ ਹੋਈ, ਚਾਹੇ ਸਾਡਾ ਹਲਕਾ ਨਹੀਂ ਜਿੱਤੇ, ਹਾਲਾਂਕਿ ਅਸੀਂ ਸਾਡੇ ਪਿੰਡੋਂ ਆਮ ਆਦਮੀ ਪਾਰਟੀ ਅਸੀਂ ਜਿਤਾ ਕੇ ਭੇਜੀ। ਤੇ ਚਲੋ ਬਾਬੇ ਦੀ ਮਿਹਰ ਹੋਈ ਤੇ ਸਰਪੰਚੀ ਦੀਆਂ ਚੋਣਾਂ ਆ ਗਈਆਂ ਵੀਰੇ।
ਹਾਂਜੀ।
ਅਸੀਂ ਕੈਂਡੀਡੇਟ ਬਣੇ, ਮੇਰੇ ਫਾਦਰ ਸਾਹਿਬ ਬਲਾਕ ਪ੍ਰੈਜ਼ੀਡੈਂਟ ਸੀਗੇ, ਮੇਰੇ ਮਦਰ ਜਿਹੜੇ ਕੈਂਡੀਡੇਟ ਬਣੇ, ਤੇ ਅਸੀਂ ਚਲੋ ਬਾਬੇ ਦੀ ਮਿਹਰ ਹੋਈ, ਅਸੀਂ ਬੜੀ ਮਿਹਨਤ ਕੀਤੀ। ਮੈਂ ਵੀ ਇੱਥੋਂ ਗਿਆ ਇਟਲੀ ਤੋਂ, ਅਸੀਂ ਜਿੱਤ ਗਏ।
ਜੀ।
ਹੌਲੀ ਹੌਲੀ ਅਸੀਂ ਕੰਮ ਕਰਨੇ ਸ਼ੁਰੂ ਕੀਤੇ ਪਿੰਡ ਦੇ, ਚਲੋ ਬੜਾ ਵਧੀਆ ਚੱਲ ਪਿਆ ਕੰਮ। ਉਹ ਤੋਂ ਬਾਅਦ ਕੀ ਹੋਇਆ ਕਿ ਜਿਹੜੇ ਸਾਡੇ ਐਂਟੀ ਪਾਰਟੀ ਸੀ ਨਾ, ਐਕਸ ਕਾਂਗਰਸ ਦੇ ਸਰਪੰਚ ਰਹੇ ਨੇ, ਉਹਨਾਂ ਦੇ ਥੱਲੇ ਤਕਰੀਬਨ ਵੀਹ ਸਾਲ ਤੋਂ ਜਿਹੜੀ ਆ ਪੰਚਾਇਤੀ ਜ਼ਮੀਨ ਵਗ ਰਹੀ ਸੀਗੀ ਉਹਨਾਂ ਦੇ ਥੱਲੇ।
ਹਾਂਜੀ। ਜੀ।
ਅਸੀਂ ਉਹ ਮਸਲਾ ਜਿਹੜਾ ਹੱਲ ਕਰਾਉਣਾ ਚਾਹਿਆ ਸੀ, ਆਖਿਆ ਕਿ ਚਲੋ ਮਤਲਬ ਸਰਕਾਰੀ ਜ਼ਮੀਨ ਆ, ਜਿਹੜਾ ਵੀ ਜਿਹਨੇ ਵੀ ਖੜਨੀ ਆ ਲੈ ਜਾਵੇ, ਬਟ ਬੋਲੀ ਹੋਣੀ ਚਾਹੀਦੀ ਹੈ ਨਾ।
ਹਾਂਜੀ ਹਾਂਜੀ।
ਤੇ ਪ੍ਰੋਬਲਮ ਇਹ ਆਈ ਵੀਰੇ ਸਾਨੂੰ ਕਿ ਸਾਨੂੰ ਬੋਲੀ ਤੋਂ ਰੋਕ ਦਿੱਤਾ ਗਿਆ ਸਾਨੂੰ।
ਇਹ ਕਿਹਨਾਂ ਵੱਲੋਂ ਰੋਕਿਆ ਗਿਆ ਜੀ ਤੁਹਾਨੂੰ ਬੋਲੀ ਕਰਨ ਤੋਂ?
ਸਰ, ਮੈਨੂੰ ਦੁੱਖ ਹੋ ਰਿਹਾ ਦੱਸਦੇ ਹੋਏ, ਇਹ ਰਮਨ ਬਹਿਲ ਸਾਹਿਬ ਚੇਅਰਮੈਨ ਨੇ, ਜਿਨ੍ਹਾਂ ਨਾਲ ਕਿ ਸਾਡੀ ਬਹੁਤ ਪੁਰਾਣੀ ਸਾਂਝ ਆਜ਼ਾਦ ਦੇ ਵੇਲਿਆਂ ਤੋਂ, ਤੇ ਉਹ ਕਹਿੰਦੇ ਇਹ ਵੀਰੇ ਪਹਿਲਾਂ ਕਾਂਗਰਸ 'ਚ ਸੀਗੇ ਤੇ ਹੁਣ ਇਸ ਵੇਲੇ ਇਹ ਚੇਅਰਮੈਨ ਨੇ ਆਮ ਆਦਮੀ ਪਾਰਟੀ ਵੱਲੋਂ।
ਇਹ ਕਿਹੜੀ ਪਾਰਟੀ ਨਾਲ ਬਿਲੋਂਗ ਕਰਦੇ ਨੇ ਜੀ? ਜੀ।
ਹਾਂਜੀ
ਵੀ ਇਹ ਤੁਸੀਂ ਗੱਲ ਕਿਸੇ ਬੀਡੀਪੀਓ ਦਫ਼ਤਰ ਜਾਂ ਕਿਸੇ ਅਧਿਕਾਰੀ ਨਾਲ ਗੱਲ ਕੀਤੀ ਇਸ ਬਾਰੇ ਵੀ ਸਾਨੂੰ ਬੋਲੀ ਨਹੀਂ ਕਰਨ ਦਿੱਤੀ ਜਾ ਰਹੀ?
ਹਾਂਜੀ ਵੀਰੇ, ਅਸੀਂ ਕੀ ਹੋਇਆ, ਜਦੋਂ ਸਾਨੂੰ ਰੋਕਿਆ ਗਿਆ, ਅਟਕਲਾਂ ਆਈਆਂ, ਤਾਂ ਅਸੀਂ ਕੀ ਕੀਤਾ, ਅਸੀਂ ਹਾਈ ਕੋਰਟ ਪਟੀਸ਼ਨ ਪਾਈ।
ਜੀ।
ਸਾਨੂੰ ਮਾਣਯੋਗ ਹਾਈ ਕੋਰਟ ਨੇ ਇੱਕ ਮਹੀਨੇ ਦਾ ਸਮਾਂ ਦਿੱਤਾ ਉਹਨਾਂ ਨੇ, ਤੇ ਉਹਨਾਂ ਨੇ ਇਹ ਗੱਲ ਕਹੀ, ਉਹਦੇ ਵਿੱਚ ਆਰਡਰ ਆ, ਮੈਂ ਤੁਹਾਨੂੰ ਭੇਜ ਦੂੰਗਾ ਬਾਅਦ ਵਿੱਚ, ਕਿ ਇੱਕ ਮਹੀਨੇ ਦੇ ਵਿੱਚ ਵਿੱਚ ਬੋਲੀ ਕਰਵਾਈ ਜਾਵੇ।
ਹੂੰ। ਜੀ।
ਹੁਣ ਜਦੋਂ ਵੀਰੇ ਅਫਸਰਾਂ ਤੇ ਪ੍ਰੈਸ਼ਰ ਪੈਂਦਾ, ਹੁਣ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ, ਅਫਸਰ ਤਾਂ ਚਲੋ ਬੱਝੇ ਹੁੰਦੇ ਆ।
ਹਾਂਜੀ।
ਹੁਣ ਉਹਨਾਂ ਤੇ ਪ੍ਰੈਸ਼ਰ ਪਿਆ, ਹੌਲੀ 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 ਤਰੀਕਾਂ ਅੱਗੇ ਪੈਂਦੀਆਂ ਗਈਆਂ, ਪੈਂਦੀਆਂ ਗਈਆਂ, ਪੈਂਦੀਆਂ ਗਈਆਂ।
ਜੀ।
ਹੁਣ ਅਠਾਈ ਤਰੀਕ ਤੱਕ ਦਾ ਸਮਾਂ ਵੀਰ ਜੀ ਹਾਈ ਕੋਰਟ ਦੇ ਜਿਹੜਾ ਆਰਡਰ ਮਿਲਿਆ।
ਜੀ।
ਪਰ ਚੱਕਰ ਇਹ ਆ ਕਿ ਹੁਣ ਇੱਥੋਂ ਤੱਕ ਹੁਣ ਆ ਚੁੱਕਾ ਕਿ ਸਾਡੀ ਪੰਚਾਇਤ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ, ਇਹ ਚੇਅਰਮੈਨ ਦੇ ਵੱਲੋਂ ਬੋਲੀ ਕਿਉਂ ਨਹੀਂ ਕਰਵਾਉਣ ਦਿੱਤੀ ਜਾ ਰਹੀ, ਇਹਦਾ ਕਾਰਨ ਕੀ ਹੈ ਜੀ?
ਸਾਡੇ ਮੈਨੂੰ ਤਾਂ ਵੀਰੇ ਖੁਦ ਸਮਝ ਨਹੀਂ ਆ ਰਹੀ ਕਿ ਅਸੀਂ, ਹਾਲਾਂਕਿ ਮੇਰੇ ਕੋਲ ਇੱਕ ਆਡੀਓ ਹੈਗੀ ਆ, ਮੇਰੇ ਕੋਲ ਵੀਡੀਓ ਹੈਗੀ ਆ ਉਹਨਾਂ ਨਾਲ ਗੱਲ ਕਰਦੇ ਹੋਏ।
ਹਾਂ ਜੀ।
ਜਦੋਂ ਮੈਂ ਉਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਸਰ ਤੁਸੀਂ ਬੋਲੀ ਕਿਉਂ ਨਹੀਂ ਕਰਾ ਰਹੇ? ਤੇ ਉਹਨਾਂ ਦੀ ਵਰਡਿੰਗ ਇਹ ਸੀ, ਕੋਈ ਬੋਲੀ ਬੋਲੀ ਨਹੀਂ ਉਹ ਹੋਣੀ, ਮੇਰੇ ਪਾਰਟੀ ਦੇ ਬੰਦੇ ਆ, ਮੈਂ ਅਕੋਮੋਡੇਟ ਕਰਨਾ ਵਾ ਉਹਨਾਂ ਨੂੰ, ਕੁੰਵਰ ਵਿਜੇ ਪ੍ਰਤਾਪ ਸਿੰਘ ਸ਼ਾਮਲ ਕਰਾਉਣ ਆਏ ਆ, ਮੈਂ ਬੋਲੀ ਨਹੀਂ ਕਰਾਉਣ ਦੇਣੀ।
ਜੀ, ਤੁਸੀਂ ਵੀ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਹੋ?
ਮੈਂ ਕਿਹਾ ਸਰ ਉਹਨਾਂ ਨੂੰ ਕੋ ਪੈ ਹਾਂਜੀ ਹਾਂਜੀ ਸਰ, ਮੇਰੇ ਫਾਦਰ ਸਾਹਿਬ ਪੰਦਰਾਂ ਸਾਲ ਤੋਂ ਬਲਾਕ ਪ੍ਰੈਜ਼ੀਡੈਂਟ ਨੇ ਲਗਾਤਾਰ।
ਤੇ ਫਿਰ ਤੁਸੀਂ ਵੀ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਹੋ, ਚੇਅਰਮੈਨ ਸਾਹਿਬ ਵੀ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਨੇ, ਫਿਰ ਵੀ ਉਹਨਾਂ ਦੀ ਰੁਕਾਵਟ ਕਿਉਂ ਪਾਈ ਜਾ ਰਹੀ ਹੈ?
ਸਰ ਮੈਨੂੰ ਤਾਂ ਖੁਦ ਸਮਝ ਨਹੀਂ ਆ ਰਹੀ ਜੀ, ਮੈਂ ਤਾਂ ਸੱਚੀ ਸ਼ੌਕ ਹਾਂ ਮੈਨੂੰ। ਹਾਲਾਂਕਿ ਉਹ ਕਹਿੰਦੇ ਹੁੰਦੇ ਸੀਗੇ ਮੇਰੇ ਫਾਦਰ ਸਾਹਿਬ ਨੂੰ ਕਿ ਤੂੰ ਮੇਰਾ ਪੁੱਤ ਆ, ਤੇ ਮੈਨੂੰ ਵੀ ਕਹਿੰਦੇ ਹੁੰਦੇ ਸੀ ਕਿ ਕੋਈ ਪਰਵਾਹ ਨਾ ਕਰੋ, ਅਸੀਂ ਤੁਹਾਡੇ ਨਾਲ ਆ।
ਹਾਂਜੀ।
ਹਾਲਾਂਕਿ ਮੈਨੂੰ ਇਸ ਗੱਲ ਦੀ ਹੈਰਾਨਗੀ ਹੈ ਕਿ ਜੇ ਅਸੀਂ ਕੋਈ ਗਲਤ ਕੰਮ ਕਰਦੇ ਹੋਈਏ, ਐਂਡ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਵੀਰ ਜੀ, ਵਿੱਚ ਬੰਦੇ ਪਾ ਕੇ ਵਿੱਚੋਂ ਵਿੱਚ ਸਾਨੂੰ ਇਹ ਵੀ ਗੱਲ ਕਹੀ ਗਈ ਕਿ ਜੇ ਪੰਦਰਾਂ ਕਿੱਲੇ ਜ਼ਮੀਨ ਆ ਤਾਂ ਅੱਧੀ ਅੱਧੀ ਕਰ ਲਓ।
ਹਾਂਜੀ। ਜੀ।
ਅਸੀਂ ਸਾਡਾ ਜਦੋਂ ਵੀਰ ਜੀ ਅਸੀਂ ਇਲੈਕਸ਼ਨ ਲੜੇ ਸੀ ਤੇ ਮੇਰਾ ਮੈਂ ਖੁਦ ਇੱਥੋਂ ਗਿਆ ਸੀਗਾ ਇਟਲੀ ਤੋਂ, ਤੇ ਮੇਰਾ ਸਾਡੇ ਪਿੰਡ ਨਾਲ ਵਾਅਦਾ ਸੀਗਾ।
ਹੂੰ
ਮੈਂ ਕਿਹਾ ਸੀਗਾ ਮੈਂ ਹਮੇਸ਼ਾ ਪਿੰਡ ਦੇ ਹੱਕ ਸੱਚ ਤੇ ਲੋਕਾਂ ਲਈ ਖੜੂੰਗਾ ਤੇ ਲੜੂੰਗਾ।
ਜੀ।
ਤੇ ਜਦੋਂ ਸਾਨੂੰ ਇਹ ਗੱਲ ਕਹੀ ਤੇ ਅਸੀਂ ਐ ਹੱਥ ਬੰਨੇ ਵੀ ਵੀਰੇ ਬਹੁਤ ਵਧੀਆ, ਰੱਬ ਦੀ ਮਿਹਰ ਆ, ਬੜਾ ਵਧੀਆ ਚੱਲੀ ਜਾਂਦਾ, ਸਾਨੂੰ ਇਹੋ ਜਿਹੇ ਕੰਮ ਦੀ ਕੋਈ ਲੋੜ ਨਹੀਂ, ਤੁਸੀਂ ਸਾਡੀ ਬੋਲੀ ਖੋਹ ਲੈਂਦੇ।
ਜੀ
ਪਰ ਚੱਕਰ ਆ ਕਿ ਬੋਲੀ ਹੋਣ ਨਹੀਂ ਦਿੱਤੀ ਜਾ ਰਹੀ, ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ, ਸਾਡੇ ਮੈਂਬਰ ਸਾਹਿਬਾਨਾਂ ਨੂੰ ਘਰਾਂ 'ਚ ਜਾ ਜਾ ਕੇ ਉਹਨਾਂ ਨੂੰ ਆਪਣੇ ਘਰਾਂ 'ਚ ਸੱਦ ਸੱਦ ਕੇ ਕਿਹਾ ਜਾ ਰਿਹਾ ਕਿ ਤੁਹਾਡੀ ਤੁਸੀਂ ਹਿੱਤਪਾਲ ਸਿੰਘ ਦੀ ਪੰਚਾਇਤ ਤੋੜ ਦਿਓ।
ਜੀ
ਪਰ ਮੈਂ ਸਲਾਮ ਕਰਦਾ ਸਾਡੇ ਮੈਂਬਰ ਸਾਹਿਬਾਨਾਂ ਨੂੰ ਵੀ, ਜਿਹੜੇ ਬਹੁਤ ਕੋਈ ਤਗੜੇ ਘਰਾਂ ਤੋਂ ਨਹੀਂ ਹੈਗੇ, ਠੀਕ ਹੈ, ਪਰ ਉਹ ਤਾਂ ਵੀ ਆਪਣੇ ਸਟੈਂਡ ਤੇ ਖੜੇ ਰਹੇ ਕਿ ਨਹੀਂ, ਇਹ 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 ਬੰਦਾ ਸੱਚਾ ਹੈ ਤੇ ਅਸੀਂ ਇਹਨਾਂ ਦੇ ਨਾਲ ਖੜਨਾ।
ਜੀ। ਤੁਸੀਂ ਆਪਣੇ ਹਲਕੇ ਦੇ ਐਮਐਲਏ ਦੇ ਨਾਲ ਕੋਈ ਗੱਲਬਾਤ ਕੀਤੀ ਇਸ ਬਾਰੇ?
ਸਾਡੇ ਵੀਰੇ ਉਹ ਦਰਅਸਲ ਉਹ ਐਮਐਲਏ ਦੀ ਟਿਕਟ ਉਹਨਾਂ ਨੂੰ ਮਿਲੀ ਸੀ ਰਮਨ ਬਹਿਲ ਸਾਹਿਬ ਹੋਰਾਂ ਨੂੰ, ਪਰ ਉਹ ਜਿੱਤੇ ਨਹੀਂ ਹੈਗੇ ਤੇ ਉਹ ਹਲਕਾ ਇੰਚਾਰਜ ਨੇ, ਉਹੀ ਨੇ ਹਲਕਾ ਇੰਚਾਰਜ ਜੋ ਵੀ ਨੇ, ਉਹੀ ਕਰਤਾ ਧਰਤਾ ਸਾਡੇ ਹਲਕੇ ਦੇ।
ਜੀ ਜੀ
ਐਮਐਲਏ ਸਾਹਿਬ ਜਿਹੜੇ ਉਹ ਪਾੜਾ ਸਾਹਿਬ ਨੇ, ਉਹ ਕਾਂਗਰਸ ਤੋਂ ਨੇ।
ਜੀ। ਮਤਲਬ ਇਹ ਰੁਕਾਵਟ ਓਪੋਜੀਸ਼ਨ ਦੇ ਵੱਲੋਂ ਨਹੀਂ ਕੀਤੀ ਜਾ ਰਹੀ, ਆਪਣੀ ਹੀ ਪਾਰਟੀ ਦੇ ਬੰਦੇ ਦੇ ਵੱਲੋਂ ਰੁਕਾਵਟ ਕੀਤੀ ਜਾ ਰਹੀ ਹੈ ਕਿ ਕੰਮ ਹੋਣ ਨਹੀਂ ਦਿੱਤੇ ਜਾ ਰਹੇ।
ਹਾਂਜੀ, ਖੁਦ ਖੁਦ ਦੀ ਖੁਦ ਦੀ ਪਾਰਟੀ ਵੱਲੋਂ ਕੀਤੀ ਜਾ ਰਹੀ ਵੀਰੇ।
ਜੀ। ਹੁਣ ਅੱਗੇ ਦਾ ਕੀ ਪ੍ਰੋਬਲਮ ਚੱਲ ਰਹੀ ਹੈ ਤੁਹਾਨੂੰ ਇਸ ਦੇ ਬਾਰੇ?
ਵੀਰੇ ਵੇਖੋ, ਦੋ ਕੰਮ ਹੋਏ ਸੀ, ਇੱਕ ਬੋਲੀ ਦਾ ਹੋਇਆ ਸੀਗਾ, ਇੱਕ ਤੁਹਾਨੂੰ ਨਾਲ ਐਡ ਐਡ ਗੱਲ ਕਰ ਦਿੰਦਾ।
ਹਾਂਜੀ।
ਇਹਨਾਂ ਦੇ ਇਹ ਮੱਸਾ ਸਿੰਘ ਦਾ ਮਸਲਾ ਹੈ ਇੱਕ ਹੋਰ, ਇਹਨਾਂ ਦੇ ਜਿਹੜੇ ਐਕਸ ਸਰਪੰਚ ਨੇ ਕਾਂਗਰਸ ਦੇ, ਉਹਨਾਂ ਦੇ ਬਿਲਕੁਲ ਰਾਈਟ ਹੈਂਡ ਲਾ ਲਓ, ਉਹਨਾਂ ਦੀ ਇੱਕ ਕੋਠੀ ਸੀਗੀ ਜਿਹੜੀ ਜਿਹਦੀ ਕਿ ਕੰਧ ਜਿਹੜੀ ਆ ਉਹ ਸੁਸਾਇਟੀ ਦੀ ਜਗ੍ਹਾ ਵਿੱਚ ਆਉਂਦੀ ਸੀ,
ਜੀ ਜੀ
ਠੀਕ ਹੈ। ਉਹ ਜਦੋਂ ਅਸੀਂ ਉਹਨਾਂ ਨੇ ਉੱਥੇ ਹੁਣ ਕੰਧ ਸੁਸਾਇਟੀ ਦੀ ਜਗ੍ਹਾ, ਪੰਚਾਇਤ ਦੀ ਜਗ੍ਹਾ, ਸਾਨੂੰ ਕੋਈ ਖਾਦ ਲਈ ਜਗ੍ਹਾ ਚਾਹੀਦੀ ਹੈ, ਕਿਸੇ ਹੋਰ ਕੰਮ ਲਈ ਜਗ੍ਹਾ ਚਾਹੀਦੀ ਪਿੰਡ 'ਚ, ਅਸੀਂ ਉਹ ਕੰਧ ਰਕਵਾਈ ਗਈ, ਉਹ ਸਾਰੀ ਅਧੀਨ ਕੰਧ ਸੀ ਕਿ ਅਸੀਂ ਰਕਵਾਈ ਜਾ ਕੇ ਕਿ ਇਹ ਕੰਧ ਜਿਹੜੀ ਹੈ ਰੋਕੀ ਜਾਵੇ।
ਜੀ
ਚਲੋ ਪੁਲਿਸ ਅਫਸਰ ਆਏ, ਉਹਨਾਂ ਨੇ ਕੰਧ ਰਕਵਾਤੀ। ਉੱਥੇ ਵੀ ਮੈਨੂੰ ਖੁਦ ਬਹਿਲ ਸਾਹਿਬ ਨੇ ਫੋਨ ਕੀਤਾ, ਮੈਨੂੰ ਕਹਿੰਦੇ ਅਰਸ਼ ਬੇਟਾ ਮੈਂ ਬੜਾ ਪਰੇਸ਼ਾਨ ਆ, ਇਸ ਮਸਲੇ ਦਾ ਕੋਈ ਹੱਲ ਕੱਢ, ਇਹ ਤੇਰਾ ਫਾਦਰ ਵੀ ਆਮ ਆਦਮੀ ਪਾਰਟੀ 'ਚ ਆ, ਉਹ ਵੀ ਆਮ ਆਦਮੀ ਪਾਰਟੀ 'ਚ ਆ, ਆਪਾਂ ਇੱਦਾਂ ਚੰਗੇ ਨਹੀਂ ਲੱਗੀਦਾ। ਮੈਂ ਕਿਹਾ ਸਰ ਮੈਂ ਮੰਨ ਗਿਆ ਆਮ ਆਦਮੀ ਪਾਰਟੀ 'ਚ ਆ, ਮੈਂ ਕਿਹਾ ਮੇਰੇ ਫਾਦਰ ਨੇ ਅੱਜ ਤੱਕ ਕੋਈ ਗਲਤ ਕੰਮ ਕੀਤਾ ਮੈਨੂੰ ਦੱਸੋ, ਕਿਸੇ ਗਲਤ ਕੰਮ ਦੀ ਕੋਈ ਸਿਫਾਰਿਸ਼ ਲੈ ਕੇ ਆਏ ਹੋਈਏ?
ਜੀ।
ਕਹਿੰਦੇ ਨਹੀਂ ਬੇਟਾ। ਮੈਂ ਕਿਹਾ ਫਿਰ ਇਹ ਦੱਸੋ ਕਿ ਉਹ ਗਲਤ ਕੰਮ ਕਰ ਰਹੇ ਆ, ਆਪਾਂ ਤੁਹਾਡਾ ਰੋਕਣਾ ਬਣਦਾ ਨਹੀਂ, ਮੈਨੂੰ ਦੱਸੋ ਸਰ,
ਨਹੀਂ, ਇਸ ਦੇ ਬਾਰੇ ਪਹਿਲਾਂ ਵੀ ਪਿੰਡ ਚੇਅਰਮੈਨ ਨਾਲ ਕੋਈ ਲ- ਗੱਲਬਾਤ ਹੋਈ ਸੀਗੀ ਵੀ ਅਸੀਂ ਬੋਲੀ ਕਰਾਉਣੀ ਆ ਜਾਂ ਕਿਵੇਂ?
ਹੈ ਨਾ? ਜਾਂ ਫਿਰ ਹਾਂਜੀ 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 ਸਰ, ਬਟ ਬਟ ਸਾਨੂੰ ਹਮੇਸ਼ਾ ਨਿਰਾਸ਼ਾ ਹੀ ਹਾਸਲ ਪਈ, ਸਾਨੂੰ ਉਹਨਾਂ ਨੇ ਕਦੇ ਸਾਥ ਨਹੀਂ ਦਿੱਤਾ। ਹਾਲਾਂਕਿ ਹੁਣ ਤਾਂ ਬਹੁਤ ਕੁਛ ਹੋ ਗਿਆ, ਹੁਣ ਤਾਂ ਇੱਥੋਂ ਤੱਕ ਵੀਰੇ ਮੈਂ ਸੱਤ ਸਾਲ ਦਾ ਸੀਗਾ ਜੀ ਜਦੋਂ ਦਾ ਬਾਹਰ ਇਟਲੀ ਰਹਿੰਦਾ ਜੀ ਮੈਂ, ਤੇ ਮੈਨੂੰ ਪੰਦਰਾਂ ਸਾਲ ਹੋ ਗਏ ਵੀਰੇ ਕਮਾਈ ਕਰਦੇ ਨੂੰ।
ਜੀ
ਮੈਂ ਇੱਕ ਗੱਡੀ ਲੈ ਲਈ ਜੀ ਨਵੀਂ, ਮਾੜੀ ਕਿਸਮਤ ਨੂੰ ਬਾਰਾਂ ਤੇਰਾਂ ਸਾਲਾਂ ਬਾਅਦ, ਤੇ ਉਹ ਮਤਲਬ ਮੈਂ ਵੀ ਜੌਬ ਕਰਦਾ ਜੀ, ਮੇਰੀ ਵਾਈਫ ਵੀ ਜੌਬ ਕਰਦੀ ਹੈ, ਤੇ ਉਹ ਅਸੀਂ ਚਲੋ ਹਰ ਮਹੀਨੇ ਦੀ ਅਸੀਂ ਕਿਸ਼ਤ ਬੱਝੀ ਹੋਈ ਹੈ ਜਾਂ ਕੁਝ ਵੀ ਹੈ ਨਾ, ਮੇਰੇ ਕੋਲ ਸਾਰਾ ਰਿਕਾਰਡ ਪਿਆ।
ਜੀ
ਸਾਨੂੰ ਇਹ ਕਿਹਾ ਗਿਆ, ਵਿੱਚ ਬੰਦਾ ਕੋਈ ਪਵਾ ਕੇ ਧਮਕੀ ਦਿੱਤੀ ਗਈ ਕਿ ਤੁਸੀਂ ਗੱਡੀ ਨਵੀਂ ਲਈ ਆ, ਮੈਂ ਤੁਹਾਡੇ ਤੇ ਤੁਹਾਨੂੰ ਸੈਕਟਰੀ ਸਾਹਿਬ ਨੇ ਚੈੱਕ ਦਿੱਤਾ ਜੀ ਦਸ ਲੱਖ ਦਾ ਕੱਟ ਕੇ, ਤੁਸੀਂ ਤਾਂ ਗੱਡੀ ਲੈ ਕੇ ਆਏ ਹੋ, ਸਿਰਫ ਇਸ ਕਰਕੇ ਕਿ ਅਸੀਂ ਜਿਹੜਾ ਪਿੰਡ ਦੇ ਹੱਕ ਦੀ ਗੱਲ ਕਰ ਰਹੇ ਹਾਂ ਤੇ ਬੋਲੀ ਕਰਵਾਉਣ ਦੇ ਹੱਕ 'ਚ।
ਜੀ। ਮਤਲਬ ਹੋਰ ਕੰਮਾਂ 'ਚ ਵੀ ਰੁਕਾਵਟ ਪਾਈ ਜਾ ਰਹੀ ਹੈ ਜਾਂ ਇਕੱਲੀ ਜ਼ਮੀਨੀ ਵਿਵਾਦ ਨੂੰ ਲੈ ਕੇ ਰੁਕਾਵਟ ਪਾਈ ਜਾ ਰਹੀ ਹੈ?
ਹੁਣ ਵੀਰੇ ਜਦੋਂ ਹੁਣ ਇਹ ਕੰਮ ਰੁਕ ਗਿਆ, ਸਾਡੇ ਤਾਂ ਸਾਰੇ ਹੀ ਰੁਕੇ ਪਏ ਆ ਜੀ, ਹੋਰ ਕੋਈ ਵੀ ਕੰਮ ਨਹੀਂ ਹੋ ਰਿਹਾ।
ਜੀ
ਕਿਉਂਕਿ ਸਾਡੇ ਤਾਂ ਤੁਸੀਂ ਕਹਿ ਰਹੇ ਹੋ ਕੰਮ 'ਚ ਰੁਕਾਵਟ, ਸਾਡੀ ਤਾਂ ਵੀਰੇ ਪੰਚਾਇਤ ਤੋੜਨ ਨੂੰ ਫਿਰ ਰਹੇ ਨੇ, ਕੰਮ ਦੀ ਤਾਂ ਛੱਡ ਹੀ ਦਿਓ।
ਜੀ
ਹਾਂਜੀ, ਸਾਡੀ ਤਾਂ ਪੰਚਾਇਤ ਟੁੱਟਣ ਕਰਾ ਰਹੇ ਆ ਜੀ।
ਜੀ
ਮੇਰੇ ਫਾਦਰ ਤਾਂ ਇੰਨੇ ਡਿਮੋਰਲਾਈਜ਼ ਹੋਏ ਪਏ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਜਿਹੜੇ ਬੰਦੇ ਨੇ ਇੰਨੀ ਵੀਰੇ ਮਿਹਨਤ ਕੀਤੀ ਹੈ, ਤੁਸੀਂ ਯਕੀਨ ਕਰੋਗੇ ਗਰਮੀਆਂ ਦੇ ਦਿਨਾਂ ਦੇ ਵਿੱਚ ਸਪੀਕਰ ਮੋਢੇ ਤੇ ਰੱਖ ਕੇ ਉਹ ਬੰਦੇ ਨੇ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਕਿਹਾ ਕਿ ਭਗਵੰਤ ਮਾਨ ਸਾਹਿਬ ਆਉਣਗੇ, ਸੀਐਮ ਬਣਨਗੇ ਤੇ ਤੁਹਾਡਾ ਫਾਇਦਾ ਹੋਣਾ।
ਜੀ
ਇਕੱਲੇ ਇਕੱਲੇ ਘਰ ਦੇ ਵਿੱਚ ਵੀਰੇ ਜਾ ਕੇ।
ਜੀ
ਤੇ ਤੁਸੀਂ ਇੱਕ ਗੱਲ ਹੋਰ ਆ ਵੀਰੇ, ਤੁਸੀਂ ਬੇਸ਼ੱਕ ਸਾਡੇ ਪਿੰਡ ਚੋਂ ਇਕੱਲੇ ਇਕੱਲੇ ਘਰ 'ਚ ਜਾ ਕੇ ਪੁੱਛ ਸਕਦੇ ਹੋ ਕਿ ਹਿੱਤਪਾਲ ਸਿੰਘ ਕੌਣ ਆ, ਉਹਨੇ ਕੀ ਕੰਮ ਕੀਤੇ ਨੇ ਤੇ ਉਹ ਕੀ ਕਰ ਰਿਹਾ। ਤੇ ਜੇ ਤੁਹਾਨੂੰ ਇੱਕ ਬੰਦਾ ਵੀ ਗਲਤ ਕਹਿ ਜੇ, ਅਸੀਂ ਵੀਰੇ ਦੇਣਦਾਰ ਹੋਵਾਂਗੇ।
ਜੀ। ਬਹੁਤ ਬਹੁਤ ਧੰਨਵਾਦ ਅਰਸ਼ ਗਿੱਲ ਸਾਹਿਬ। ਇਸ ਮਸਲੇ ਤੇ ਚੇਅਰਮੈਨ ਰਮਨ ਬਹਿਲ ਜੀ ਦਾ ਵੀ ਪੱਖ ਜਾਣਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਜ਼ਮੀਨ ਦੀ ਬੋਲੀ ਜਲਦ ਹੀ ਕਰਵਾਈ ਜਾਵੇਗੀ ਅਤੇ ਨਾ ਹੀ ਪਿੰਡ ਦੇ ਕੰਮ ਦੇ ਵਿੱਚ ਕੋਈ ਦਖਲਅੰਦਾਜ਼ੀ ਦਿੱਤੀ ਜਾਵੇਗੀ। ਜਲਦੀ ਹੀ ਪਿੰਡ ਦੇ ਕੰਮ ਵੀ ਹੋਣਗੇ।